ਤੇ ਨਿਹੰਗ ਸਿੰਘਾਂ ਵੱਲੋਂ ਫਿਲਮ ਦੀ ਚੱਲਦੀ ਸ਼ੂਟਿੰਗ ਨੂੰ ਬੰਦ ਕਰਵਾ ਦਿੱਤਾ ਗਿਆ ਹੈ। ਜੀ ਹਾਂ, ਨਿਹੰਗ ਸਿੰਘ ਇਸ ਸ਼ੂਟਿੰਗ ਦੇ ਸੈੱਟ ਤੇ ਪਹੁੰਚੇ ਅਤੇ ਉਹਨਾਂ ਵੱਲੋਂ ਇਸ ਫਿਲਮ ਦੀ ਸ਼ੂਟਿੰਗ ਨੂੰ ਬੰਦ ਕਰਵਾ ਦਿੱਤਾ ਗਿਆ। ਦਰਅਸਲ ਫਿਲਮ ਦੇ ਪ੍ਰੋਡਿਊਸਰ ਅਤੇ ਡਾਇਰੈਕਟਰ ਵੱਲੋਂ ਇੱਕ ਗੁਰਦੁਆਰਾ ਸਾਹਿਬ ਦਾ ਸੈੱਟ ਬਣਾ ਕੇ ਉੱਥੇ ਮੁੰਡਾ ਅਤੇ ਕੁੜੀ ਦਾ ਨਕਲੀ ਵਿਆਹ ਕਰਵਾਇਆ ਜਾ ਰਿਹਾ ਸੀ। ਭਾਵ ਕਿ ਫਿਲਮ ਦੀ ਸ਼ੂਟਿੰਗ ਦੌਰਾਨ ਕੁੜੀ ਅਤੇ ਮੁੰਡੇ ਦਾ ਵਿਆਹ ਕਰਵਾਉਣ ਦਾ ਸੀਨ ਫਿਲਮਾਇਆ ਜਾ ਰਿਹਾ ਸੀ। ਇਸ ਦੌਰਾਨ ਨਿਹੰਗ ਸਿੰਘ ਉੱਥੇ ਪਹੁੰਚ ਗਏ ਅਤੇ ਉਹਨਾਂ ਵੱਲੋਂ ਇਸ ਤੇ ਇਤਰਾਜ਼ ਜਤਾਉਂਦਿਆਂ ਫਿਲਮ ਦੀ ਸ਼ੂਟਿੰਗ ਨੂੰ ਬੰਦ ਕਰਵਾ ਦਿੱਤਾ ਗਿਆ। ਨਿਹੰਗ ਸਿੰਘਾਂ ਦਾ ਇਲਜ਼ਾਮ ਹੈ ਕਿ ਫਿਲਮ ਦੇ ਪ੍ਰੋਡਿਊਸਰਾਂ ਵੱਲੋਂ ਇੱਕ ਬਿਲਡਿੰਗ ਨੂੰ ਗੁਰਦੁਆਰਾ ਸਾਹਿਬ ਦਾ ਰੂਪ ਦਿੱਤਾ ਗਿਆ ਸੀ, ਜਿੱਥੇ ਕਿ ਅੰਦਰ ਹੀ ਸ਼ਰਾਬ ਦੀਆਂ ਬੋਤਲਾਂ, ਬੀੜੀਆਂ, ਸਿਗਰਟਾਂ ਅਤੇ ਹੋਰ ਇਤਰਾਜ਼ਯੋਗ ਸਮਾਨ ਪਿਆ ਸੀ, ਪਰ ਉੱਥੇ ਹੀ ਆਨੰਦ ਕਾਰਜ ਸਾਹਿਬ ਦਾ ਫਿਲਮਾਂਕਣ ਕੀਤਾ ਜਾ ਰਿਹਾ ਸੀ। ਇਸ ਦੌਰਾਨ ਨਿਹੰਗ ਸਿੰਘਾਂ ਦਾ ਇਲਜ਼ਾਮ ਹੈ ਕਿ ਇਸ ਥਾਂ ਤੇ ਥੜਾ ਸਾਹਿਬ ਬਣਾਇਆ ਗਿਆ ਸੀ, ਬਕਾਇਦਾ ਨਿਸ਼ਾਨ ਸਾਹਿਬ ਲਗਾਇਆ ਗਿਆ ਸੀ, ਜਿਸ ਤੇ ਕਿ ਉਹਨਾਂ ਵੱਲੋਂ ਇਤਰਾਜ਼ ਜਤਾਇਆ ਗਿਆ। ਤਾਂ ਇਹ ਪੂਰਾ ਮਾਮਲਾ ਮੋਰਿੰਡਾ ਦੇ ਪਿੰਡ ਘੜੂਆਂ ਦਾ ਹੈ, ਜਿੱਥੇ ਕਿ ਮਾਹੌਲ ਉਸ ਸਮੇਂ ਤਣਾਅਪੂਰਨ ਹੋ ਗਿਆ ਜਦੋਂ ਇੱਕ ਫਿਲਮ ਦੀ ਸ਼ੂਟਿੰਗ ਦੌਰਾਨ ਪ੍ਰਬੰਧਕਾਂ ਵੱਲੋਂ ਗੁਰਦੁਆਰਾ ਸਾਹਿਬ ਦਾ ਸੈੱਟ ਬਣਾ ਕੇ ਨਕਲੀ ਆਨੰਦ ਕਾਰਜ ਕਰਵਾਇਆ ਜਾ ਰਿਹਾ ਸੀ। ਇਸ ਦੌਰਾਨ ਜਦੋਂ ਸਿੱਖ ਜਥੇਬੰਦੀਆਂ ਨੂੰ ਇਸ ਦਾ ਪਤਾ ਲੱਗਿਆ ਤਾਂ ਸਿੱਖ ਨੌਜਵਾਨਾਂ ਵੱਲੋਂ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਸਹਿਯੋਗ ਨਾਲ ਸਾਰਾ ਸਮਾਨ ਕਬਜ਼ੇ 'ਚ ਲੈ ਲਿਆ ਗਿਆ। ਉੱਥੇ ਹੀ ਇਹਨਾਂ ਵਿਅਕਤੀਆਂ ਵੱਲੋਂ ਪ੍ਰਬੰਧਕਾਂ ਖਿਲਾਫ ਮੁਕੱਦਮਾ ਦਰਜ ਕਰਨ ਦੀ ਮੰਗ ਵੀ ਕੀਤੀ ਗਈ ਹੈ। ਪ੍ਰਾਪਤ ਜਾਣਕਾਰੀ ਅਨੁਸਾਰ ਪਿੰਡ ਘੜੂਆਂ ਦੇ ਗੁਰਦੁਆਰਾ ਸ੍ਰੀ ਅਕਾਲਗੜ੍ਹ ਸਾਹਿਬ ਦੇ ਪਿਛਲੇ ਪਾਸੇ ਬਣੀ ਫਿਲਮ ਸਿਟੀ 'ਚ ਫਿਲਮ ਦੇ ਪ੍ਰਬੰਧਕਾਂ ਵੱਲੋਂ ਇੱਕ ਫਿਲਮ ਦੀ ਸ਼ੂਟਿੰਗ ਕੀਤੀ ਜਾ ਰਹੀ ਸੀ। ਇਸ ਦੌਰਾਨ ਨਕਲੀ ਗੁਰਦੁਆਰਾ ਸਾਹਿਬ ਤਿਆਰ ਕੀਤਾ ਗਿਆ ਸੀ ਅਤੇ ਉਸੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਨਕਲੀ ਰੱਖ ਕੇ ਉੱਥੇ ਆਨੰਦ ਕਾਰਜ ਦਾ ਸੀਨ ਫਿਲਮਾਇਆ ਜਾ ਰਿਹਾ ਸੀ, ਜਿਸ ਦੀ ਸੂਚਨਾ ਜਦੋਂ ਸਿੱਖ ਜਥੇਬੰਦੀਆਂ ਨੂੰ ਲੱਗੀ ਤਾਂ ਉਹਨਾਂ ਨੇ ਮੌਕਾ ਜਾ ਕੇ ਦੇਖਿਆ ਤੇ ਫਿਲਮ ਦੇ ਨਿਰਮਾਤਾ ਵੱਲੋਂ ਨਕਲੀ ਗੁਰਦੁਆਰਾ ਸਾਹਿਬ ਬਣਾ ਕੇ ਉਸ ਵਿੱਚ ਆਨੰਦ ਕਾਰਜ ਦਾ ਸੀਨ ਫਿਲਮਾਇਆ ਜਾ ਰਿਹਾ ਹੈ, ਜਿਸ ਤੋਂ ਬਾਅਦ ਨਿਹੰਗ ਸਿੰਘਾਂ ਵੱਲੋਂ ਫਿਲਮ ਦੀ ਸ਼ੂਟਿੰਗ ਨੂੰ ਬੰਦ ਕਰਵਾ ਦਿੱਤਾ ਗਿਆ ਅਤੇ ਸਾਰਾ ਸਮਾਨ ਕਬਜ਼ੇ 'ਚ ਲੈ ਲਿਆ ਗਿਆ। ਇਸ ਦੌਰਾਨ ਨਿਹੰਗ ਸਿੰਘਾਂ ਨੇ ਪ੍ਰੋਡਿਊਸਰ, ਫਿਲਮ ਦੇ ਅਦਾਕਾਰਾ ਅਤੇ ਹੋਰ ਵਿਅਕਤੀਆਂ ਤੇ ਗੰਭੀਰ ਇਲਜ਼ਾਮ ਲਗਾਏ।
ਬਾਬਾ ਜੀ, ਸਾਨੂੰ ਵੀ ਕਿਸੇ ਆਟੋ ਵਾਲੇ ਤੋਂ ਪਤਾ ਲੱਗਿਆ ਸੀਗਾ, ਇਹ ਕਹਿੰਦੇ ਵੀ ਘੜੂਏ ਅਕਾਲਗੜ੍ਹ ਦੇ ਨੇੜੇ ਜਿੱਥੇ ਉਹ ਇਹਨਾਂ ਨੇ ਸਟੂਡੀਓ ਜਿਹਾ ਬਣਾਇਆ ਹੋਇਆ ਇੱਕ, ਉੱਥੇ ਇਹਨਾਂ ਨੇ ਨਕਲੀ ਅਕਾਲਗੜ੍ਹ ਬਣਾ ਕੇ ਨਾ ਪਰਸੋਂ ਰੋਜ਼ ਤੋਂ ਸ਼ਾਦੀਆਂ ਕਰਾ ਰਹੇ ਆ ਇਹ ਜੀ, ਇਹ ਸਿੱਖ ਪਰਿਵਾਰਾਂ ਦੇ ਬੱਚੇ ਬਣਾ ਕੇ।
ਨਕਲੀ ਗੁਰੂ ਗ੍ਰੰਥ ਸਾਹਿਬ ਬਣਾਇਆ, ਰੁਮਾਲਿਆਂ ਦੇ ਵਿੱਚ ਲਪੇਟਿਆ ਹੋਇਆ ਹੈ। ਚੌਰ ਸਾਹਿਬ ਕਰ ਰਹੇ ਆ, ਕੋਈ ਸ਼ਹੀਦਗੜ੍ਹ ਦਾ ਹੈ, ਕੋਈ ਗ੍ਰੰਥੀ ਬੁਲਾਇਆ ਹੋਇਆ ਇਹਨਾਂ ਨੇ। ਗ੍ਰੰਥੀ ਹੈ ਜਾਂ ਨਹੀਂ ਆ, ਲੇਕਿਨ ਉਹ ਧੌਲਾ ਦਾੜ੍ਹਾ ਹੈ ਉਹਦੇ, ਸ੍ਰੀ ਸਾਹਿਬ ਉੱਤੋਂ ਦੀ ਪਾਈ ਆ, ਮਤਲਬ ਦਿੱਖ ਪੂਰੀ ਸਿੱਖਾਂ ਵਾਲੀ ਆ।
ਸਿੱਖ ਉਹਦੀ ਹੈਗੀ ਆ ਸਿੱਖਾਂ ਵਾਲੀ। ਦੇਖ ਕਰਿਆ
ਠੀਕ ਹੈ ਜੀ। ਇਹ ਚੌਰ ਸਾਹਿਬ ਕਰ ਰਿਹਾ ਸੀਗਾ ਜੀ ਮੌਕੇ ਤੇ। ਔਰ ਰੁਮਾਲਿਆਂ ਦੀ ਬੇਅਦਬੀ ਹੋਈ, ਉੱਥੇ ਸਿਗਰਟਾਂ ਦਾ ਮੁਸ਼ਕ ਮਾਰ ਰਿਹਾ, ਕੋਲ ਦਾਰੂ ਦੀਆਂ ਬੋਤਲਾਂ ਰੱਖੀਆਂ ਪਰਲੇ ਪਾਸੇ, ਉਹ ਬੀਬੀਆਂ ਅੰਦਰ ਸਿਗਰਟਾਂ ਪੀ ਰਹੀਆਂ। ਜਦੋਂ ਤੱਕ ਪ੍ਰਸ਼ਾਸਨ ਨਹੀਂ ਪਹੁੰਚਿਆ, ਅਸੀਂ ਅੰਦਰ ਨਹੀਂ ਵੜੇ।
ਸਿਗਰਟਾਂ ਪੀਣ ਵਾਲੇ ਨੂੰ ਆਪਾਂ ਬੀਬੀ ਨਹੀਂ ਕਹਿ ਸਕਦੇ।
ਚਲੋ ਵੀ ਹੁਣ ਅਸੀਂ ਧੀ ਭੈਣ ਨੂੰ ਕਹਿ ਵੀ ਨਹੀਂ ਸਕਦੇ ਹੁਣ ਵੀ ਕਿਆ ਕਹੇ ਉਹਨੂੰ ਇਹੋ ਜਿਹਿਆਂ ਨੂੰ। ਪ੍ਰਸ਼ਾਸਨ ਪਹੁੰਚਿਆ ਇੱਥੇ ਘੜੂਏ ਵਾਲੇ, ਫਿਰ ਅਸੀਂ ਅੰਦਰ ਵੜੇ, ਉੱਥੇ ਜਾ ਕੇ ਕਾਰਵਾਈ ਦੇਖੀ ਉਹਨਾਂ ਦੀ ਹਾਲ, ਪਰ ਬਹੁਤ ਉਹਨਾਂ ਨੇ ਸਾਡੀਆਂ ਆਤਮਾ ਨੂੰ ਠੇਸ ਪਹੁੰਚਾ। ਪ੍ਰਸ਼ਾਸਨ ਨੇ ਭਰੋਸਾ ਇਹ ਦਿੱਤਾ ਹੈ, ਕਹਿੰਦੇ ਵੀ ਸਾਡੇ ਨਾਮ ਨੰਬਰ ਲਿਖ ਲਏ ਆ, ਵੀ ਸ਼ਾਮ ਤੱਕ ਜਦੋਂ ਕਹਿੰਦੇ ਸਾਨੂੰ ਟਾਈਮ ਮਿਲੇਗਾ ਅਸੀਂ ਬੁਲਾ ਲਾਂਗੇ ਤੁਹਾਨੂੰ।
ਵੀ ਕਹਿੰਦੇ ਬੁਲਾ ਲਾਂਗੇ ਤੁਹਾਨੂੰ ਜਦੋਂ ਕਹਿੰਦੇ।
ਹਾਂਜੀ, ਅਸੀਂ ਆਪਣਾ ਨਿਸ਼ਾਨ ਸਾਹਿਬ ਲਾ ਲਾਂਗੇ। ਹੁਣ ਇਹਨਾਂ ਨੇ ਨਕਲੀ ਗੁਰੂ ਗ੍ਰੰਥ ਸਾਹਿਬ ਰੱਖੇ ਜੀ, ਹੁਣ ਅਸਲੀ ਰੱਖਾਂਗੇ ਜੀ ਆ ਕੇ।
ਜਿਹੜਾ ਇਹੋ ਜਿਹੇ ਕੰਮ ਕਰੂਗਾ, ਉਹਨਾਂ ਜਗ੍ਹਾ ਤੇ ਕਬਜ਼ੇ ਕਰਕੇ ਗੁਰੂ ਘਰ ਬਣਾਵਾਂਗੇ।
ਹਾਂਜੀ, ਉੱਥੇ ਗੁਰੂ ਘਰ ਬਣਨਗੇ ਜੀ ਹੁਣ।
ਹਾਲਾਂਕਿ ਇਸ ਦੌਰਾਨ ਸੂਤਰਾਂ ਮੁਤਾਬਕ ਨਿਹੰਗ ਸਿੰਘਾਂ ਵੱਲੋਂ ਕੁਝ ਲੋਕਾਂ ਦੀ ਕੁੱਟਮਾਰ ਵੀ ਕੀਤੀ ਗਈ, ਪਰ ਇਸ ਬਾਰੇ ਕੋਈ ਵੀ ਪੁਖਤਾ ਜਾਣਕਾਰੀ ਨਿਕਲ ਕੇ ਸਾਹਮਣੇ ਨਹੀਂ ਆਈ ਹੈ। ਦੂਜੇ ਪਾਸੇ ਇਸ ਸ਼ੂਟਿੰਗ ਦੌਰਾਨ ਪੰਜਾਬ ਦੇ ਚਰਚਿਤ ਅਦਾਕਾਰ ਜਰਨੈਲ ਸਿੰਘ ਵੀ ਮੌਜੂਦ ਸੀ, ਜਿਨ੍ਹਾਂ ਨਾਲ ਨਿਹੰਗ ਸਿੰਘਾਂ ਦੀ ਤਿੱਖੀ ਬਹਿਸਬਾਜ਼ੀ ਵੀ ਹੋਈ। ਹਾਲਾਂਕਿ ਇਸ ਤੋਂ ਬਾਅਦ ਇਹ ਮਾਮਲਾ ਥਾਣੇ ਪਹੁੰਚ ਗਿਆ, ਜਿੱਥੇ ਕਿ ਪੁਲਿਸ ਨੇ ਵਿੱਚ ਬਚਾਅ ਕਰਦਿਆਂ ਦੋਵਾਂ ਧਿਰਾਂ ਦਾ ਸਮਝੌਤਾ ਕਰਵਾ ਦਿੱਤਾ। ਹਾਲਾਂਕਿ SHO Gharuan ਸ਼੍ਰੀ ਅਜੀਤ ਸਿੰਘ ਨਾਲ ਜਦੋਂ ਸੰਪਰਕ ਕੀਤਾ ਗਿਆ ਤਾਂ ਉਹਨਾਂ ਦੱਸਿਆ ਕਿ ਫਿਲਮ ਸਿਟੀ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਬੇਅਦਬੀ ਨਹੀਂ ਹੋਈ ਅਤੇ ਦੋਨਾਂ ਧਿਰਾਂ ਵਿਚਕਾਰ ਪੈਦਾ ਹੋਈਆਂ ਗਲਤਫਹਿਮੀਆਂ ਨੂੰ ਦੂਰ ਕਰਵਾ ਦਿੱਤਾ ਗਿਆ। ਉਹਨਾਂ ਨੇ ਦੱਸਿਆ ਕਿ ਫਿਲਮ ਸਿਟੀ ਦੇ ਇੰਚਾਰਜ ਗੁਰਨਾਮ ਸਿੰਘ ਵੱਲੋਂ ਨਿਹੰਗ ਸਿੰਘ ਜਥੇਬੰਦੀਆਂ ਨੂੰ ਇਹ ਭਰੋਸਾ ਦਿੱਤਾ ਗਿਆ ਕਿ ਭਵਿੱਖ ਵਿੱਚ ਜੇਕਰ ਕਿਸੇ ਫਿਲਮ ਜਾਂ ਨਾਟਕ ਵਿੱਚ ਅਜਿਹਾ ਕੋਈ ਸੀਨ ਗੁਰਦੁਆਰਾ ਸਾਹਿਬ ਨਾਲ ਸੰਬੰਧਿਤ ਜਾਂ ਧਾਰਮਿਕ ਹੋਵੇਗਾ ਤਾਂ ਉਸ ਦੀ ਪਹਿਲਾਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਮਨਜ਼ੂਰੀ ਲਈ ਜਾਵੇਗੀ। Bureau report, Central Punjab TV.